ਬਠਿੰਡਾ ਦੇ S S D ਗਰਲਜ ਕਾਲਜ ਦੀ ਇੱਕ ਸੈਕਿੰਡ ਈਅਰ ਦੀ ਵਿਦਿਆਰਥਣ ਵੱਲੋਂ ਪੱਖੇ ਦੇ ਨਾਲ ਫਾਹਾ ਲੈ ਕੇ ਕੀਤੀ ਖੁਦਕੁਸ਼ੀ। ਪਰਿਵਾਰਕ ਮੈਂਬਰ ਪਹੁੰਚੇ ਮੌਕੇ ਤੇ ਅਤੇ ਮੌਕੇ ਤੇ ਪਹੁੰਚੀ ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਮਾਮਲਾ ਮੰਗਲਵਾਰ ਨੂੰ ਦੋ ਵਜੇ ਦੇ ਲਗਭਗ ਦਾ, ਜਿੱਥੇ ਬਠਿੰਡਾ ਦੇ ਅਮਰੀਕ ਸਿੰਘ ਰੋਡ ਤੇ ਐਸਐਸਡੀ ਗਰਲਜ ਕਾਲਜ ਦੇ ਵਿੱਚ ਪੁਲਿਸ ਪਹੁੰਚੀ ਅਤੇ ਪਤਾ ਲੱਗਿਆ ਕਿ ਇੱਕ ਲੜਕੀ ਵੱਲੋਂ, ਜੋ ਸੈਕਿੰਡ ਈਅਰ ਦੀ ਸਟੂਡੈਂਟ ਹੈ, ਅਤੇ ਉਸਨੇ ਪੱਖੇ ਦੇ ਨਾਲ ਫੰਦਾ ਲਗਾ ਕੇ ਖੁਦਕੁਸ਼ੀ ਕੀ- ਕੀਤੀ ਹੈ। ਪਰਿਵਾਰਕ ਮੈਂਬਰਾਂ ਨੂੰ ਬੁਲਾਇਆ ਗਿਆ। ਮੌਕੇ 'ਤੇ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਨੌਜਵਾਨ ਵੈਲਫੇਅਰ ਸ- ਸੁਸਾਇਟੀ ਦੀ ਟੀਮ ਆਪਣੀ ਐਂਬੂਲੈਂਸ ਲੈ ਕੇ ਪਹੁੰਚੀ ਹੈ। ਇਸ ਸੰਬੰਧੀ ਮੈਨੇਜਮੈਂਟ ਦੇ ਕੁਝ ਲੋਕਾਂ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਇਹ ਸੈਕਿੰਡ ਈਅਰ ਈਅਰ ਦੀ ਸਟੂਡੈਂਟ ਹੈ ਤੇ ਪੁਲਿਸ ਇਸ ਮਾਮਲੇ ਦੀ ਸਾਰੀ ਜਾਂਚ ਕਰ ਰਹੀ ਹੈ। ਹਜੇ ਤੱਕ ਕਿਸੇ ਨੂੰ ਵੀ ਅੱਗੇ ਤੱਕ ਨਹੀਂ ਜਾਣ ਦਿੱਤਾ ਗਿਆ। ਪੁਲਿਸ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਉਹਨਾਂ ਵੱਲੋਂ ਆ- ਆਪਣਾ ਪੁਲਿਸ ਵੱਲੋਂ ਗੱਲਬਾਤ ਕੀਤੀ ਕੀਤੀ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ।
ਹੋਸਟਲ 'ਚ ਹੈਗਾ ਮੈਨੇਜਮੈਂਟ 'ਚ। ਸਾਨੂੰ ਫੋਨ ਆਇਆ ਸੀ ਹੋਸਟਲ ਵਾਲਿਆਂ ਦਾ, ਮੈਨੂੰ ਮੈਡਮ ਦਾ। ਅਸੀਂ ਸਾਰੀ ਮੈਨੇਜਮੈਂਟ ਇੱਥੇ, ਸਾਡੇ ਇੱਕ ਸਭਾ ਦੇ ਮੈਂਬਰ ਦਾ ਭੋਗ ਚੱਲ ਰਿਹਾ ਸੀ ਵੀਰ ਭਵਨ ਦੇ ਵਿੱਚ, ਹਰੀਸ਼ ਮਹੇਸ਼ਵਰੀ ਜੀ ਦਾ। ਅਸੀਂ ਉੱਥੇ ਆਏ ਸੀ, ਬਾਈ ਚਾਂਸ ਹੀ ਉੱਥੇ ਸਾਰੇ ਇੱਥੇ ਆ ਗਏ। ਇਨ ਦਾ ਮੀਨ ਟਾਈਮ ਐਸਐਚਓ ਸਾਹਿਬ ਉਹ ਆ ਗਏ, ਤਾਂ ਅਸੀਂ ਮੈਨੇਜਮੈਂਟ ਉਹ ਸਾਰੀ ਬਾਹਰ ਖੜੇ ਆ। ਉਹ ਉਹਨਾਂ ਦੇ ਰਿਲੇਟਿਵਸ ਨੂੰ ਲੈ ਕੇ ਅੰਦਰ ਬੈਠੇ ਆ। ਹਾਲੇ ਤੱਕ ਸਾਈਟ ਨਹੀਂ ਦੇਖੀ ਉਹਨਾਂ ਨੇ ਜਾ ਕੇ, ਲੜਕੀ ਦੇ ਕਮਰੇ 'ਚ ਨਹੀਂ ਗਏ। ਅਸੀਂ ਵੀ ਹਲੇ ਬਾਹਰ ਖੜੇ ਆ। ਸਾਨੂੰ ਜਿਵੇਂ ਉਹਨਾਂ ਨੇ ਦੱਸਿਆ ਵੀ ਕਿਸੇ ਬੇਟੀ ਨੇ ਸਾਡੀ ਕੋਲ, ਜਿਹੜੀ ਹੋਸਟਲ ਦੀ ਸਟੂਡੈਂਟ ਹੈ, ਉਹਨੇ ਸੁਸਾਈਡ ਕਰ ਲਿਆ ਹੈਗਾ। ਹਾਂ, ਨਹੀਂ ਸਾਨੂੰ ਹਲੇ ਨਾ ਉਹ ਆਪ ਗਏ ਨਾ ਸਾਨੂੰ ਜਾਣ ਦਿੱਤਾ ਹਲੇ। ਹੋਸਟਲ ਦੀ ਸਟੂਡੈਂਟ ਹੈ, ਸਤਾਰਾਂ ਨੰਬਰ ਕਮਰੇ 'ਚ। ਉਹਦੇ ਫਾਦਰ ਸੈਕੰਡ ਈਅਰ ਦੀ ਹੈ। ਅ, ਉਹਦਾ ਪਰਸੋਂ ਪੇਪਰ ਹੋ ਕੇ ਚੁੱਕਿਆ ਹੈਗਾ, ਹਲੇ ਹੁਣ ਦੋ ਦਿਨ ਬਾਅਦ ਫੇਰ ਪੇਪਰ ਸੀ। ਉਹਦੇ ਫਾਦਰ ਸਰਵਿਸ ਕਰਦੇ ਹੈ ਲੁਧਿਆਣੇ। ਇਹ ਦੱਸ ਰਿਹਾ ਉਹਨਾਂ ਦੇ ਬ੍ਰਦਰ ਹੈ, ਉਹਦੇ ਬਾਰੇ ਡਿਟੇਲ ਤਾਂ ਸ਼ਾਇਦ ਫੈਮਿਲੀ ਨੂੰ ਇਹਨਾਂ ਨੂੰ ਜ਼ਿਆਦਾ ਪਤਾ ਹੋਊਗੀ। ਅ, ਰੂਪ ਸਿੰਘ ਜੀ ਏਐਸਆਈ ਵੂਮਨ ਸੈੱਲ 'ਚ ਲੁਧਿਆਣੇ। ਮਦਰ ਉਹਨਾਂ ਦੇ ਆ ਚੁੱਕੇ ਆ। ਅ, ਉਹਨਾਂ ਦੇ ਇੱਕ ਦੂਜੀ ਬੇਟੀ ਜਿਨ੍ਹਾਂ ਨੂੰ ਮੈਰਿਡ ਆ, ਉਹ ਵੀ ਆ ਚੁੱਕੇ ਆ। ਉਹਨਾਂ ਦੇ ਮਕਾਨ 'ਚ ਜਿਹੜੇ ਕਿਰਾਏਦਾਰ ਆ ਪੰਜ ਛੇ ਜਣੇ, ਉਹ ਵੀ ਆ ਚੁੱਕੇ ਆ। ਇੱਕ ਦੋ ਹੋਰ ਰਿਲੇਟਿਵ ਆ, ਅੱਠ ਨੌ ਰਿਲੇਟਿਵ ਆ, ਉਹ ਬੈਠੇ ਆ। ਉਹਨਾਂ ਨਾਲ ਪੁਲਿਸ ਪੁੱਛਗਿੱਛ ਕਰ ਰਹੀ। ਨਹੀਂ, ਸਾਨੂੰ ਤਾਂ ਹੁਣੇ ਭੋਗ ਤੇ ਆਏ ਸੀ, ਮੈਂ ਹੁਣੇ ਫੋਨ ਮਿਲਿਆ ਸੀਗਾ। ਸੁਸਾਈਡ ਬੱਚੇ ਜਿਵੇਂ ਦੱਸ ਰਹੇ ਜਿਹੜੇ ਨਾਲ ਵਾਲੇ ਸੀ, ਰਾਤ ਉਹਨਾਂ ਨਾਲ ਉਹਨੂੰ ਰੋਟੀ ਵੀ ਖਾਧੀ ਹੈ, ਡਿਨਰ ਕੀਤਾ ਹੈ, ਆਈਸਕ੍ਰੀਮ ਖਾਧੀ ਹੈ, ਸਭ ਕੁਝ ਕੀਤਾ ਹੈਗਾ। ਉਹ ਸਵੇਰੇ ਜਦੋਂ ਜਾਣ ਲੱਗੇ, ਉਹ ਨੌਕ ਕਰਕੇ ਗਏ, ਉਹਨੇ ਗੇਟ ਨਹੀਂ ਖੋਲ੍ਹਿਆ ਗਾ ਲੜਕੀ ਨੇ। ਉਹ ਦੁਬਾਰਾ ਜਾ ਕੇ ਪੜ੍ਹਦੇ, ਪੇਪਰਾਂ ਚੱਲਦੇ, ਸਾਰੇ ਪੜ੍ਹਦੇ ਹੁੰਦੇ। ਫਿਰ ਆ ਕੇ ਜਦੋਂ ਲੰਚ ਟਾਈਮ ਤੇ ਗਏ ਤਾਂ ਉਹਨੇ ਨਹੀਂ ਖੋਲ੍ਹਿਆ। ਫਿਰ ਉਹਨਾਂ ਨੇ ਸਾਈਡ ਤੋਂ ਜਾ ਕੇ ਵਿੰਡੋ ਦੇਖਿਆ, ਤਾਂ ਉਹ ਉਹਨਾਂ ਮੁਤਾਬਿਕ ਵੀ ਉਹ ਹੈਂਗ ਹੋ ਰਹੀ ਹੈ, ਤਾਂ ਉਹੀ ਉਹਦੀ ਇਨਫੋਰਮੇਸ਼ਨ ਦਿੱਤੀ। ਪਰ ਹਲੇ ਤੱਕ ਉਹਨਾਂ ਨੇ ਜਾ ਕੇ ਉੱਥੇ ਉਹ ਕਮਰੇ ਲੋਕਲ ਹੈ, ਭਗਵਤੀ ਇਨਕਲੇਵ ਦੇ ਹੈ, ਬਟ ਉਹ ਕਿਉਂਕਿ ਸਰਵਿਸ ਕਰਦੇ ਆ ਤੇ ਇਸ ਕਰਕੇ ਪਿਛਲੇ ਸਾਲ ਤੋਂ ਇੱਥੇ ਹੀ ਰਹਿ ਰਹੀ ਹੈ ਬੇਟੀ ਹੋਸਟਲ 'ਚ ਭਗਵਤੀ ਇਨਕਲੇਵ ਦੀ, ਸੈਕੰਡ ਈਅਰ ਦੀ ਸਟੂਡੈਂਟ।